Hello todaypunjabweather ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਬਾਰੇ। ਮੌਸਮ ਇਸ ਸਾਲ ਕਿੰਨਾ ਕੁ ਜਿਹੜਾ ਗਰਮ ਬਣੇਗਾ, ਗਰਮੀਆਂ ਦੇ ਵਿੱਚ ਕਿੰਨੀ ਕੁ ਗਰਮੀ ਪਵੇਗੀ, ਗਰਮੀਆਂ ਸਮੇਂ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਕਿਉਂ ਆ ਰਹੀਆਂ ਨੇ, ਸਾਰੀ ਅਪਡੇਟ ਨੂੰ ਜਾਣਾਂਗੇ ਇਸ ਵੀਡੀਓ ਦੇ ਵਿੱਚ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੰਜਾਬ ਦਾ ਮੌਸਮ ਰਿਕਾਰਡ ਇਸ ਸਾਲ ਤੋੜੂਗਾ ਜਾਂ ਨਹੀਂ ਤੋੜੂਗਾ, ਗਰਮੀ ਜਿਹੜੀ ਆ ਅੱਤ ਕਰਾਊਗੀ ਜਾਂ ਨਹੀਂ ਕਰਾਊਗੀ? ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਸਮੇਂ ਤੋਂ ਪਹਿਲਾਂ ਹੀ ਜਿਹੜੀ ਗਰਮੀ ਆ ਉਹ ਕਿਉਂ ਵੱਧ ਰਹੀ ਹੈ, ਟੈਂਪਰੇਚਰ ਸਮੇਂ ਤੋਂ ਪਹਿਲਾਂ ਹੀ ਕਿਉਂ ਵੱਧ ਰਹੇ ਨੇ। ਤਾਂ ਜਿਹੜੇ ਪਹਾੜੀ ਖੇਤਰਾਂ ਦੇ ਵਿੱਚ ਸਿਸਟਮ ਬਣਦੇ ਹੁੰਦੇ ਨੇ, ਜਿਸ ਨਾਲ ਮੀਂਹ ਧੁੰਦ ਦੀ ਜਿਹੜੀ ਸੰਭਾਵਨਾ ਅਤੇ ਗਤੀਵਿਧੀਆਂ ਹੁੰਦੀਆਂ ਨੇ, ਉਹ ਸਿਸਟਮ ਜਿਹੜੇ ਨੇ ਪਹਾੜੀ ਖੇਤਰਾਂ ਦੇ ਵਿੱਚ ਇਸ ਸਾਲ ਜਿਹੜੇ ਨੇ ਇੰਨੇ ਕਾਮਯਾਬ ਜਾਂ ਕਹਿ ਸਕਦੇ ਹਾਂ ਆਪਾਂ ਵੱਧ ਤਗੜੇ ਨਹੀਂ ਸੀ, ਜਿਸ ਨਾਲ ਪਿਛਲੇ ਮਹੀਨੇ ਦੇ ਵਿੱਚ ਕੋਈ ਵੀ ਬਰਸਾਤ ਜਾਂ ਮੀਂਹ ਕਣੀ ਦੀ ਸੰਭਾਵਨਾ ਜਿਹੜੀ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੀ। ਤਾਂ ਕਰਕੇ ਪੰਜਾਬ ਦੇ ਵਿੱਚ ਗਰਮੀ ਜਿਹੜੀ ਆ ਸਮੇਂ ਤੋਂ ਪਹਿਲਾਂ ਆ ਰਹੀ ਹੈ ਅਤੇ ਪੰਜਾਬ ਦੇ ਵਿੱਚ ਫਰਵਰੀ ਦੇ ਮਹੀਨੇ ਦੇ ਵਿੱਚ ਹੀ ਆਪਾਂ ਨੂੰ ਮਾਰਚ ਦੀ ਜਿਹੜੀ ਗਰਮੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਟੈਂਪਰੇਚਰ ਵੀ ਮਾਰਚ ਵਾਲਾ ਆਪਾਂ ਨੂੰ ਇਸ ਮਹੀਨੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਇਸ ਕਾਰਨ ਪੰਜਾਬ ਦੇ ਵਿੱਚ ਗਰਮੀ ਜਿਹੜੀ ਆ ਸਮੇਂ ਤੋਂ ਪਹਿਲਾਂ ਆ ਰਹੀ ਹੈ। ਬਾਕੀ ਗੱਲ ਕਰੀਏ ਇਸ ਸਾਲ ਗਰਮੀ ਕਿੰਨੀ ਕੁ ਪਵੇਗੀ, ਕੀ ਗਰਮੀ ਰਿਕਾਰਡ ਤੋੜੇਗੀ ਜਾਂ ਨਹੀਂ ਤੋੜੇਗੀ, ਤਾਂ ਮੌਸਮ ਵਿਭਾਗ ਵੱਲੋਂ ਇਸ ਸਾਲ ਪਿਛਲੇ ਸਾਲ ਨਾਲੋਂ ਵੀ ਵੱਧ ਗਰਮੀ ਪੈਣ ਦਾ ਜਿਹੜਾ ਅਪਡੇਟ ਆ ਜਿਹੜੀ ਉਹ ਆ ਚੁੱਕੀ ਹੈ। ਇਸ ਸਾਲ ਜਿਹੜੀ ਵੱਧ ਗਰਮੀ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਆਈ ਹੈ ਅਤੇ ਭਾਰਤ ਦੇ ਜਿਹੜੇ ਕੁਝ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਟੈਂਪਰੇਚਰ ਜਿਹੜਾ ਪੈਂਤੀ ਤੋਂ ਫਿਲਹਾਲ ਟੱਪਣ ਲੱਗ ਗਏ ਨੇ ਅਤੇ ਕੁਝ ਜ਼ਿਲ੍ਹਿਆਂ 'ਚ ਚਾਲੀ ਡਿਗਰੀ ਤੱਕ ਜਿਹੜਾ ਟੈਂਪਰੇਚਰ ਆ ਭਾਰਤ ਦੇ ਜਾ ਰਹੇ ਨੇ। ਇਸ ਸਾਲ ਗਰਮੀ ਕਾਫੀ ਪ ਪੈਣ ਦੀ ਜਿਹੜੀ ਸੰਭਾਵਨਾ ਪੰਜਾਬ ਵਿੱਚ ਬਣੀ ਹੋਈ ਆ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਜੇਕਰ ਕੋਈ ਹੋਰ ਅਪਡੇਟ ਆਵੇਗੀ, ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।